ਪਾਣੀ ਨੇ ਤੇ ਵਾਹਵਾ ਹੀ ਮਾਰ ਮਾਰੀ ਹੈ ਨਾ। ਧੰਨ ਗੁਰੂ ਰਾਮਦਾਸ। ਸੋ ਸੰਗਤ ਜੀ, ਅਸੀਂ ਪਿੰਡ ਪਹੁੰਚੇ ਹਾਂ ਜੀ। ਕਿਹੜਾ ਪਿੰਡ ਹੈ? ਡੋਗਰਾ ਨਾ?
ਇਹ ਬਾਬਾ ਜੀ
ਜਾਫਰਕੋਟ ਆ। ਤੇ ਇੱਥੇ ਵੀਰ ਦੱਸਦਾ ਪਿਆ ਸੀ, ਕਹਿੰਦਾ ਇੱਥੇ ਕੋਈ ਵੀ ਨਹੀਂ ਆਇਆ ਹੈਗਾ। ਤੇ ਟਰਾਲੀ ਤਾਂ ਅਸੀਂ ਇੱਧਰ ਵਾੜਤੀ, ਟਰਾਲੀ ਟਰੈਕਟਰ। ਤੇ ਆਹ ਡੇਰਿਆਂ ਦੇ ਉੱਤੇ ਵੀ ਕਾਫੀ ਕਾਫੀ ਪਾਣੀ ਚੜ੍ਹਿਆ ਹੋਇਆ। ਇੱਕ ਉਹ ਘਰ ਹੈਗਾ, ਉਹਦੇ ਉੱਪਰ ਵੀ ਬੰਦੇ ਖੜ੍ਹੇ ਹੈਗੇ। ਤੇ ਬਾਕੀ ਟਰੈਕਟਰ ਟਰਾਲੀ ਵਾੜਤਾ ਹੋਇਆ। ਪਾਣੀ ਤੁਸੀਂ ਦੇਖ ਲਓ ਕਿ ਇੱਥੇ ਰਾਹ ਜਾਣ ਡਿਆ। ਤੇ ਜਿੱਥੇ ਜਿੱਥੇ ਲੋੜ ਆ, ਅਸੀਂ ਸਪੈਸੀਫਿਕ ਜਗ੍ਹਾ ਲੱਭ ਲੱਭ ਕੇ ਜਾ ਰਹੇ ਹਾਂ ਕਿ ਇਹ ਨਹੀਂ ਕਿ ਇਕੱਲਾ ਹੁਣ ਅਜਨਾਲਾ ਤੇ ਅਜਨਾਲੇ ਨੂੰ ਸਾਰੀਆਂ ਟਰਾਲੀਆਂ ਪਾ ਕੇ ਆਪਾਂ ਉੱਧਰ ਹੀ ਰਾਸ਼ਨ ਲੈ ਕੇ ਜਾਈਏ। ਹੁਣ ਆਹ ਕਈ ਪਿੰਡ ਥੋੜ੍ਹਾ ਜਿਹਾ ਹਟਵੇਂ ਆ। ਤੇ ਹੁਣ ਵੀਰ ਕਹਿੰਦਾ ਕਿਹੜਾ ਅਗਲਾ? ਡੋਗਰਾ, ਚੱਕ ਡੋਗਰਾ, ਗ੍ਰੰਥਗੜ੍ਹ ਚੱਕ ਡੋਗਰਾ ਕਹਿੰਦਾ ਪਿੰਡ ਆ ਜਿਹੜਾ ਸਾਈਡ ਤੇ ਬਿਲਕੁਲ, ਤੇ ਉੱਥੇ ਵੀ ਕੋਈ ਨਹੀਂ ਪਹੁੰਚਿਆ ਹੈਗਾ। ਪਿੰਡ ਸਾਰਾ ਡੁੱਬਿਆ ਹੋਇਆ, ਬੱਤੀ ਵੀ ਨਹੀਂ ਹੈਗੀ, 4-5 ਦਿਨ ਹੋ ਗਏ। ਤੇ ਇਸ ਤਰ੍ਹਾਂ ਕਰਕੇ ਅਸੀਂ ਜਾ ਰਹੇ ਹਾਂ ਜੀ ਜਿੱਥੇ ਜਿੱਥੇ ਲੋੜ ਆ। ਅਸੀਂ ਪਾਣੀ ਪੂਣੀ ਦਾ ਨਹੀਂ ਕੋਈ ਦੇਖਦੇ ਪਏ। ਕਈ ਪਿੰਡਾਂ ਦੇ ਵਿੱਚ ਪਾਣੀ ਡਾਊਨ ਵੀ ਚਲਾ ਗਿਆ ਹੋਇਆ ਹੈ, ਲੇਕਿਨ ਉੱਥੇ ਬੱਤੀ ਨਹੀਂ ਹੈਗੀ ਤੇ ਉੱਥੇ ਪੀਣ ਵਾਲੇ ਪਾਣੀ ਦੀ ਲੋੜ ਹੋਏਗੀ। ਤੇ ਜੰਗਲੀ ਜਾਨਵਰ ਕਈ ਮਰ ਗਏ ਆ ਪਾਣੀ ਦੇ ਵਿੱਚ। ਤੇ ਜਿਉਂ-ਜਿਉਂ ਪਾਣੀ ਥੱਲੇ ਜਾਣਾ, ਤਿਉਂ-ਤਿਉਂ ਮੁਸ਼ਕਲਾਂ ਵਧਣੀਆਂ ਹੈਗੀਆਂ, ਮੈਡੀਸਿਨ ਦੀ ਲੋੜ ਪੈਣੀ ਹੈਗੀ। ਸੋ ਅਸੀਂ ਜਿੰਨੇ ਜਿੰਨੇ ਜੋਗੇ ਹੈਗੇ ਆ, ਹੁਣ ਮੈਡੀਸਿਨ ਦੀ ਗੱਡੀ ਵੀ ਲੈ ਕੇ ਆਏ ਆ, ਮੈਡੀਕਲ ਹੈਲਪ ਤੇ ਰਸਦ ਪਾਣੀ ਵੀ ਹੈਗਾ ਵਾ। ਤੇ ਹੁਣ ਆਹ ਡੇਰਿਆਂ ਵਾਲੇ ਦੱਸਦੇ ਆ ਜੀ ਕੋਈ ਵੀ ਇੱਧਰ ਨਹੀਂ ਆਇਆ ਹੈਗਾ। ਤੇ ਇੱਕ ਬੇਨਤੀ ਵੀ ਆ, ਮੈਸੇਜ ਵੀ ਆ ਸਾਰਿਆਂ ਨੂੰ ਕਿ ਜਿਹੜੇ ਵੀਰ ਅਜਨਾਲੇ ਨੂੰ ਜਾ ਰਹੇ ਆ ਜਾਂ ਰਮਦਾਸ ਨੂੰ, ਹੈ ਨਾ ਜੀ, ਤੇ ਆਹ ਜਿਹੜੇ ਸਾਈਡ ਤੇ ਪਿੰਡ ਆ ਨਾ ਜੀ, ਇੱਥੇ ਵੀ ਰੀਚ ਕਰੀਏ, ਪਹੁੰਚ ਕਰੀਏ, ਇਹਨਾਂ ਤੱਕ ਕੋਈ ਵੀ ਨਹੀਂ ਆਉਂਦਾ ਹੈਗਾ। ਇਹ ਕਿਹੜੀ ਬੈਲਟ ਪੈ ਜਾਂਦੀ ਇਸ ਭਾਜੀ ਆਪਣਾ? ਇਹ ਆਪਣਾ ਚੁਗਾਵੇਂ ਵਾਲੀ ਸਾਈਡ ਵਾਲਾ ਪੈ ਜਾਂਦਾ ਕੰਮ ਇਹ ਇੱਧਰ। ਚੁਗਾਵੇਂ ਤੋਂ ਅੱਗੇ ਥੋੜ੍ਹਾ ਜਿਹਾ ਆ ਜਾਈਏ ਤੇ ਇੱਧਰ ਪਿੰਡ ਆ ਜਿਹੜੇ ਸਾਈਡ ਸਾਈਡ ਤੇ ਪਿੰਡ ਆ। ਤੇ ਰਾਸ਼ਨ ਦੀ ਲੋੜ ਇਹਨਾਂ ਨੂੰ ਹੈਗੀ ਆ, ਕਿਉਂਕਿ ਇੱਕਦਮ ਤੇ ਹੁਣ ਘਰਾਂ ਚੋਂ ਉੱਠ ਕੇ ਇਹਨਾਂ ਨੇ ਬਾਹਰ ਤੇ ਆ ਕੇ ਕੰਮ ਨਹੀਂ ਕਰਨਾ, ਕਿਉਂਕਿ ਘਰਾਂ ਦੇ ਵਿੱਚ ਕਹਿ ਲਓ ਕਿ 2-2 ਫੁੱਟ, 2.5-2.5 ਫੁੱਟ ਤੱਕ ਗਾਰ ਭਰ ਗਈ ਹੋਈ ਆ। ਤੇ ਜਿੰਨੇ ਜੋਗੇ ਹੈਗੇ ਅਸੀਂ ਵੀ ਕਰ ਰਹੇ ਹਾਂ। ਤੇ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਇੱਕ ਸਾਈਡ ਦੀ ਬਜਾਏ ਵੱਖ-ਵੱਖ ਪਿੰਡ ਸਾਂਭੀਏ, ਜਿੱਥੇ ਜਿੱਥੇ ਆਪਣੇ ਭਾਈਚਾਰਕ ਲੋਕ ਬੈਠੇ ਪੰਜਾਬੀ ਆ, ਜਿਨ੍ਹਾਂ ਨੂੰ ਲੋੜ ਆ। ਤੇ ਹੁਣ ਗਾਂਹ ਲੋੜ ਸਗੋਂ ਜ਼ਿਆਦਾ ਪੈਣੀ ਆ। ਤੇ ਕਈਆਂ ਨੂੰ ਕਿਰਤ ਰੁਜ਼ਗਾਰ ਕਈਆਂ ਦੇ ਰੁੜ੍ਹ ਗਏ। ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਰੁਜ਼ਗਾਰ ਦੇ ਲਈ, ਸਭ ਤੋਂ ਵੱਡੀ ਗੱਲ ਹੈ ਰੁਜ਼ਗਾਰ ਲਈ। ਅਸੀਂ ਪਹਿਲੇ ਵੀ ਪਹਿਲ ਕਰਦੇ ਸੀ, ਹੁਣ ਵੀ ਅਸੀਂ ਪਹਿਲ ਕਰਾਂਗੇ ਕਿ ਰੁਜ਼ਗਾਰ ਦੇ ਦਈਏ। ਤੇ ਬਾਕੀ ਗੁਰੂ ਰਾਮਦਾਸ ਪਾਤਸ਼ਾਹ ਮਿਹਰ ਕਰਨਗੇ, ਪੰਜਾਬ ਫਿਰ ਤੋਂ ਜੈਕਾਰੇ ਲਾਉਂਦਾ ਉੱਠੇਗਾ ਤੇ ਫਿਰ ਤੋਂ ਚੜ੍ਹਦੀ ਕਲਾ ਹੋਏਗੀ। ਸਾਡਾ ਪੰਜਾਬ ਗੁਰੂ ਸਾਹਿਬਾਨ ਜੀ ਦੀ ਅਪਾਰ ਕਿਰਪਾ ਨਾਲ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਿਹਾ ਵਾ। ਬੜੇ ਬੜੇ ਵੱਡੇ ਦੁੱਖ ਦੇਖੇ ਨੇ, ਤ੍ਰਾਸਦੀਆਂ ਦੇਖੀਆਂ ਨੇ, ਤੇ ਆਹ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਸਤਿਗੁਰੂ ਨੇ ਫਿਰ ਕਿਰਪਾ ਕਰ ਦੇਣੀ, ਫਿਰ ਜੈਕਾਰੇ ਲੱਗਣਗੇ, ਫਿਰ ਤੋਂ ਸਾਡਾ ਜਿਹੜਾ ਪੰਜਾਬ ਆ ਚੜ੍ਹਦੀ ਕਲਾ 'ਚ ਹੋਏਗਾ। ਤੇ ਹੁਣ ਆਹ ਸੰਗਤ ਹੈ ਜੀ ਅੱਗੇ ਖੜ੍ਹੀ, ਆਪਣੇ ਵੀਰ ਵੀ ਖੜ੍ਹੇ ਆ ਜਿਹੜੇ ਸੇਵਾਦਾਰ ਨਾਲ ਆਏ ਆ। ਤੇ ਆ ਪਿੱਛੇ ਲਾਗੇ ਲਾਗੇ ਡੇਰੇ ਆ, ਕੋਸ਼ਿਸ਼ ਕਰਾਂਗੇ ਆ ਡੇਰਿਆਂ ਦੇ ਵਿੱਚ, ਉਹ ਪਿੱਛੇ ਡੇਰੇ ਆ ਤੇ ਉਹ ਉੱਧਰ ਹੈਗੇ ਆ, ਉੱਥੇ ਤੱਕ ਜਾਣ ਦੀ। ਹਾਂਜੀ, ਕਿਹੜਾ ਜੀ? ਹੋਰ ਕਿਹੜਾ? ਉਹ ਜਿਹੜਾ ਹੈਗਾ, ਉਹ ਤੇ ਪੂਰਾ ਡੁੱਬਾ ਹੀ ਪਿਆ ਨਾ। ਉੱਥੋਂ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ ਕਿ ਸਤਿਗੁਰੂ ਮਿਹਰ ਕਰਨ ਤੇ ਉੱਥੋਂ ਤੱਕ ਜਾਈਏ। ਤੇ ਬਹੁਤ ਬਹੁਤ ਧੰਨਵਾਦ ਸੰਗਤ ਜੀ, ਆਪ ਜੀ ਨਾਲ ਜੁੜੇ ਹੋ ਜੀ। ਕਿਸੇ ਕੋਲ ਕੋਈ ਸੁਜੈਸ਼ਨ ਹੋਵੇ ਤਾਂ ਆਪ ਜੀ ਜ਼ਰੂਰ ਸਾਂਝੀ ਕਰਿਆ ਕਰੋ। ਤੇ ਸਤਿਗੁਰੂ ਜਿਵੇਂ ਸੇਵਾ ਲੈ ਰਹੇ ਨੇ, ਤਿਵੇਂ ਤਿਵੇਂ ਸੇਵਾ ਚੱਲਦੀ ਰਹੂਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।